ਕਿਵੇਂ ਹੈ ਜਗਮੋਹਨ ਸਿੰਘ?
ਉਹ ਵਧੀਆ ਵਧੀਆ, ਕੀ ਹਾਲ ਆ ਗੁਰਵਿੰਦਰ?
ਠੀਕ ਹੈ, ਠੀਕ ਹੈ।
ਹੋਰ ਠੀਕ ਠਾਕ ਆ?
ਉਹ ਪੰਜਾਬ ਸਰਕਾਰ ਦੀ ਸਕੀਮ ਚੱਲੀ ਜਾਂਦੀ ਹੈ, ਭਰਤੀ ਮੋਟਰ ਉਹਦੇ 'ਚ?
ਨਾ ਯਾਰ, ਆਪਾਂ ਨਹੀਂ ਭਰੀ ਗਈ।
ਕਿਉਂ ਭਰੀ, ਕਿਉਂ ਨਹੀਂ?
ਉਹ ਯਾਰ ਸਕੀਮ ਕਾਹਦੀ, ਸਬਸਿਡੀ ਕਾਹਦੀ ਹੈਗੀ ਆ ਉਹਦੇ ਤੇ?
ਕਿਵੇਂ?
ਉਹਨੇ ਚ ਸਿੱਧੀਆਂ ਹੀ ਮੋਟਰਾਂ ਲੱਗੀ ਜਾਂਦੀਆਂ, ਐਵੇਂ ਬੇਵਕੂਫ ਬਣਾਉਂਦੇ ਹੈਗੇ ਯਾਰ।
ਉਹ ਨਹੀਂ ਨਹੀਂ ਕਮਲੇ, ਉਹ ਨਹੀਂ ਨਹੀਂ, ਆਏ ਨਹੀਂ ਯਾਰ।
ਆਪਾਂ ਨਹੀਂ ਭਰੀ ਯਾਰ। ਉਹ ਯਾਰ ਤੂੰ ਰੇਟ ਨਹੀਂ ਚੈੱਕ ਕੀਤੇ ਕਿ?
ਉਹ ਰੇਟ ਮੈਂ ਚੈੱਕ ਕੀਤੇ ਐ।
ਇੰਨੀਆਂ ਕੰਪਨੀਆਂ ਲਾਈ ਜਾਂਦੀਆਂ, ਇੰਨੇ ਸਸਤੇ ਪ੍ਰੋਜੈਕਟ, ਉਹੀ ਰੇਟ ਤੇ ਸਰਕਾਰੀ ਮੋਟਰ ਲੱਗੀ ਜਾਂਦੀ ਆ, ਉਸੇ ਰੇਟ ਤੇ ਪ੍ਰਾਈਵੇਟ ਸਿੱਧਾ ਹੀ ਮਿਲੀ ਜਾਂਦਾ। ਨਾਲੇ ਉਹਦੀ ਵੇਟਿੰਗ ਕਰੋ, ਉਡੀਕੋ, ਪਤਾ ਨਹੀਂ ਕਦੋਂ ਆਉਣੀ ਹੈ ਕਦੋਂ ਨਹੀਂ।
ਨਹੀਂ ਨਹੀਂ, ਹੁਣ ਤੂੰ ਮੇਰੀ ਗੱਲ ਧਿਆਨ ਨਾਲ ਸੁਣ।
ਹੂੰ।
ਜਿਹੜੇ ਸਸਤਾ ਲਾਈ ਜਾਂਦੇ ਐ, ਇਹ ਸਕੀਮ ਪਾਈ ਜਾਂਦੇ ਐ, ਪੰਜਾਬ ਸਰਕਾਰ ਆਪਾਂ ਨੂੰ ਸਕੀਮ ਦੇਈ ਜਾਂਦੀ ਐ।
ਹੈਂ?
ਫਰਕ ਹੈਗਾ ਦੋਵਾਂ ਦੇ ਵਿੱਚ। ਤੂੰ ਕਦੇ ਪੁਰਾਣੀ ਸਬਸਿਡੀ ਵਾਲੀ ਮੋਟਰ ਦਾ ਸਮਾਨ ਦੇਖਿਆ?
ਲੱਗੀਆਂ ਤਾਂ ਬਹੁਤ ਆ ਯਾਰ, ਵਧੀਆ ਚੱਲਦੀਆਂ, ਪਾਣੀ ਵਧੀਆ, ਮਤਲਬ ਪਾਣੀ ਘੱਟ ਆ ਦੂਜੀਆਂ ਮੋਟਰਾਂ ਨਾਲੋਂ ਤਾਂ ਉਹਦਾ।
ਨਹੀਂ ਨਹੀਂ, ਜਿਹੜੀ ਅੱਜ ਮੋਟਰ ਕਿਸਾਨ ਨੂੰ ਪਝੱਤਰ ਹਜ਼ਾਰ 'ਚ, ਨੱਬੇ ਹਜ਼ਾਰ 'ਚ, ਇੱਕ ਲੱਖ ਵੀਹ ਹਜ਼ਾਰ 'ਚ ਜਿਹੜੀਆਂ ਸਸਤੀਆਂ ਮੋਟਰਾਂ ਦੇਈ ਜਾਂਦੇ ਆ, ਉਹਦੇ ਸਮਾਨ ਦੀ ਕੰਡੀਸ਼ਨ ਬਹੁਤ ਮਾੜੀ ਹੈ। ਉਹਦੀ ਲਾਈਫ ਹੈ ਦੋ ਤਿੰਨ ਸਾਲ, ਪੰਜ ਸਾਲ। ਪੰਜਾਂ ਸਾਲਾਂ ਬਾਅਦ ਉਹਨੇ ਕਿਸੇ ਗਵਾਂਢੀ ਦੇ ਵਾਹਨ 'ਚ ਹੀ ਥਿਆਉਣਾ, ਚੰਗੀ ਹਨੇਰੀ ਆ ਗਈ ਤਾਂ।
ਆਪਾਂ ਯਾਰ ਦੇਖ ਗੁਰਵਿੰਦਰ, ਪਾਣੀ ਨਾਲ ਮਤਲਬ ਹੈਗਾ ਆਪਾਂ ਨੂੰ, ਵੀਡੀਓ ਆਪਣੇ ਉਹਦਾ ਕੀ ਦੇਖਣਾ ਹੈਗਾ, ਸਮਾਨ ਕਿਹੜਾ ਲੱਗਦਾ ਉਹਦੇ ਵਿੱਚ।
ਪਾਣੀ ਦੀ ਗੱਲ ਨਹੀਂ ਨਾ, ਜੇ ਆਪਣੇ ਮਟੀਰੀਅਲ ਹੁਣ ਸੋਲਰ ਲੱਗਦਾ ਪੱਚੀ ਸਾਲ ਲਾਈਫ ਕਰਕੇ, ਪੱਚੀ ਸਾਲ ਪੈਨਲ ਦੀ ਵਾਰੰਟੀ ਹੈ, ਪੱਚੀ ਤੀਹ ਸਾਲ ਇਹ ਚੱਲਣ ਵਾਲਾ ਪ੍ਰੋਜੈਕਟ ਹੋਵੇ। ਅੱਜ ਜ਼ਿਮੀਂਦਾਰ ਨੇ ਇਕੱਠੇ ਪੈਸੇ ਵੀ ਭਰੇ ਹੈ, ਜੇ ਪੰਜਵੇਂ ਸੱਤਵੇਂ ਸਾਲ ਜਾਂ ਤੀਜੇ ਸਾਲ ਜੰਗਾਲ ਨਾਲ ਗਲ ਕੇ ਟੁੱਟ ਹੀ ਗਿਆ ਜਾਂ ਪੈਨਲ ਦਾ ਇਕੱਲਾ ਫਰੇਮ ਹੀ ਲੱਗਿਆ ਰਹਿ ਗਿਆ ਵਿੱਚੋਂ, ਉੱਡੀਆਂ ਮੋਟਰਾਂ ਆਪਾਂ ਵੇਖੀਆਂ ਹੀ ਐ, ਤੂੰ ਵੀ ਵੇਖੀਆਂ ਹੋਣੀਆਂ ਵੀ ਇਕੱਲੇ ਫਰੇਮ ਹੀ ਰਹਿ ਜਾਂਦੇ ਆ ਹੌਲੇ ਪ੍ਰੋਜੈਕਟਾਂ 'ਚੋਂ, ਤਾਂ ਫਿਰ ਉਹਦਾ ਕੀ ਫਾਇਦਾ?
ਹੂੰ ਹੂੰ। ਉਹ ਤਾਂ ਤੇਰੀ ਗੱਲ ਸਹੀ ਹੈ, ਫਿਰ ਤੂੰ ਕੀ, ਤੈਨੂੰ ਕੀ ਫਰਕ ਲੱਗਦਾ ਉਹਨਾਂ ਵਿੱਚ? ਇਹ ਲੱਗ ਤਾਂ ਟਾਈਮ ਨਾਲ ਜਾਂਦੀ ਹੈ ਨਾ ਮੋਟਰ, ਉਹ ਪਿੱਛੇ ਪਿੱਛੇ ਫਿਰਦੇ ਰਹੋ, ਲੇਟ ਕਿੰਨੀਆਂ ਕਰਾ ਦਿੰਦੇ ਹੈਗੇ ਆ।
ਟਾਈਮ ਨਾਲ ਚਲੋ ਉਹ ਤਾਂ ਇੱਕ ਸਰਕਾਰੀ ਸਕੀਮ ਹੈ, ਹੁਣ ਤੀਕਰ ਦੋ ਹਜ਼ਾਰ ਅਠਾਰਾਂ ਤੋਂ ਪੰਜਾਬ ਸਰਕਾਰ ਲਾਈ ਜਾਂਦੀ ਹੈ। ਉਹਦਾ ਜਿਹੜਾ ਕੰਪਨੀਆਂ ਦਾ ਪ੍ਰੋਸੈਸ ਹੈ ਉਹ ਹੈਗਾ, ਉਹਦੇ 'ਤੇ ਟਾਈਮ ਲੱਗਣਾ। ਪਰ ਇਹ ਮੰਨ ਵੀ ਅੱਜ ਆਪਣੀ ਮੋਟਰ ਦੋ ਢਾਈ ਮਹੀਨੇ ਲੇਟ ਹੋ ਗਏ, ਅਗਲੇ ਪੱਚੀ ਸਾਲਾਂ ਤੱਕ ਮਜ਼ਬੂਤ ਪ੍ਰੋਜੈਕਟ, ਗਰੰਟੀ ਵਾਲਾ ਪ੍ਰੋਜੈਕਟ, ਪੰਜ ਸਾਲਾਂ ਦਾ ਨਾਲ ਇੰਸ਼ੋਰੈਂਸ ਹੈ। ਆਹ ਸਸਤੀਆਂ ਮੋਟਰਾਂ ਵਾਲੇ ਇੰਸ਼ੋਰੈਂਸ ਦਿੰਦੇ ਆ ਵਿੱਚ?
ਇੰਸ਼ੋਰੈਂਸ ਤਾਂ ਨਹੀਂ ਦਿੰਦੇ ਬਾਈ, ਗਰੰਟੀ ਤਾਂ ਸਾਲ ਦੀ ਆਉਂਦੀ ਹੈ ਮੋਟਰ ਦੀ।
ਪੰਜ ਸੱਤ ਹਜ਼ਾਰ ਰੁਪਈਆ ਸਾਲ ਦਾ ਤਾਂ ਇੰਸ਼ੋਰੈਂਸ ਹੈ ਜੇ ਆਪਣਾ ਪ੍ਰੋਜੈਕਟ। ਆਪਣੇ ਚੋਰੀਆਂ ਤੈਨੂੰ ਪਤਾ ਕਿੰਨੀਆਂ ਹੋਈ ਜਾਂਦੀਆਂ, ਚੋਰੀਆਂ ਹੋਈ।
ਚੋਰੀਆਂ ਤਾਂ ਬਹੁਤ ਹੋਈ ਜਾਂਦੀਆਂ, ਚੋਰੀਆਂ ਦਾ, ਨਸ਼ੇ ਪੱਤੇ ਦਾ ਬਹੁਤ ਬੁਰਾ ਹਾਲ ਹੈ।
ਹਾਂ, ਪੰਜ ਸਾਲ ਦਾ ਇੰਸ਼ੋਰੈਂਸ ਵੀ ਘੱਟੋ ਘੱਟ ਪੱਚੀ ਹਜ਼ਾਰ ਰੁਪਈਏ ਦਾ ਹੋਊਗਾ ਪ੍ਰੋਜੈਕਟ ਦਾ।
ਹੂੰ
ਇਹ ਸਸਤੀਆਂ ਮੋਟਰਾਂ ਵਾਲੇ ਕਿੱਥੇ ਦੇਈ ਜਾਂਦੇ ਆ? ਫਿਰ ਸਸਤੀਆਂ ਮੋਟਰਾਂ ਦੇ ਵਿੱਚ ਤੈਨੂੰ ਨਾ ਉਸ ਸਟੈਂਡਰਡ ਦੀ ਕੇਬਲ ਮਿਲਣੀ ਹੈ, ਨਾ ਉਸ ਸਟੈਂਡਰਡ ਦੀ ਮੋਟਰ ਮਿਲਣੀ ਹੈ। ਠੀਕ ਹੈ, ਟਾਈਮ ਲੱਗਦਾ।
ਹੂੰ।
ਅੱਜ ਆਪਾਂ ਨੂੰ ਲੱਗਦਾ ਵੀ ਰੇਟ ਵੀ ਜ਼ਿਆਦਾ, ਕਿਉਂਕਿ ਇਹਦੇ 'ਚ ਇੱਕ ਪ੍ਰੋਸੈਸ ਹੁੰਦਾ, ਕੰਪਨੀਆਂ ਟੈਂਡਰ ਕਰਦੀਆਂ। ਕਈ ਜ਼ਿਮੀਂਦਾਰ ਸਰਕਾਰ ਨੂੰ ਬਲੇਮ ਕਰੀ ਜਾਂਦੇ ਆ ਵੀ ਇਹਨਾਂ ਨੇ ਪੈਸੇ ਲੈ ਲਏ, ਇਹ ਹੋ ਗਿਆ, ਉਹ ਹੋ ਗਿਆ। ਇਹੋ ਜਿਹਾ ਕੁਛ ਨਹੀਂ। ਕੰਪਨੀਆਂ ਨੇ ਪੰਜਾਬ ਦੇ ਵਿੱਚ ਜਿਹੜਾ ਰੇਟ ਪਾਇਆ, ਖੁੱਲ੍ਹਾ ਟੈਂਡਰ ਹੁੰਦਾ ਪੂਰੇ ਭਾਰਤ ਦਾ, ਉਸੇ ਰੇਟ ਤੋਂ ਜਿਹੜਾ ਇਹਨਾਂ ਨੇ ਸਬਸਿਡੀ ਦੇਣੀ ਉਹ ਕੱਟ ਕੇ ਫਾਰਮਰਾਂ ਤੋਂ ਸ਼ੇਅਰ ਭਰਾ ਰਹੇ ਹੈ। ਕੋਈ ਇਹਦੇ 'ਚ ਕਿਸੇ ਤਰ੍ਹਾਂ ਦਾ ਫਰਾਡ ਨਹੀਂ ਗਾ। ਜ਼ਿਮੀਂਦਾਰ ਗੁੰਮਰਾਹ ਨਾ ਹੋਣ।
ਵਧੀਆ ਪ੍ਰੋਜੈਕਟ ਹੈ। ਤੁਸੀਂ ਆਪਦਾ ਅੱਜ ਦੋ ਢਾਈ ਮਹੀਨੇ ਦੀ ਵੇਟਿੰਗ ਜ਼ਰੂਰ ਹੈ, ਪਰ ਜਿਹੜਾ ਤੁਹਾਨੂੰ ਸਮਾਨ ਮਿਲਣਾ ਉਹ ਉਹੋ ਜਿਹਾ ਮਿਲਣਾ ਵੀ ਪੂਰਾ ਸਿੱਕੇ ਬੰਦ ਹੋਊਗਾ, ਪੰਜ ਪੰਜ ਸਾਲ ਦੇ ਇੰਸ਼ੋਰੈਂਸ ਮਿਲਣਗੇ, ਪੰਜ ਪੰਜ ਸਾਲ ਦੀਆਂ ਗਰੰਟੀਆਂ ਮਿਲਣਗੀਆਂ ਸਮਾਨ ਦੀਆਂ। ਜਿਹੜਾ ਆਪਾਂ ਉਵੇਂ ਸਮਾਨ ਲੈਂਦੇ ਹਾਂ, ਉਵੇਂ ਤਾਂ ਕੋਈ ਛੇ ਮਹੀਨਿਆਂ ਦੀ ਗਰੰਟੀ ਦਿੰਦਾ, ਕੋਈ ਦੋ ਮਹੀਨਿਆਂ ਦੀ ਦਿੰਦਾ, ਉਹ ਵੀ ਪਤਾ ਨਹੀਂ ਕੱਲ੍ਹ ਨੂੰ ਕੋਈ ਸੰਭਾਲੇ ਕਿ ਨਾ।
ਉਹ ਤਾਂ ਤੇਰੀ ਗੱਲ ਸਹੀ ਆ। ਐਂ ਤਾਂ ਯਾਰ ਆਪਣੇ ਉਹ ਜਿਹੜੇ ਪਿੰਦੀ ਕੇ ਪ੍ਰੋਜੈਕਟ ਲੱਗਿਆ, ਉਹਨਾਂ ਨੇ ਸਰਕਾਰੀ ਦੋ ਹਜ਼ਾਰ ਅਠਾਰਾਂ ਦੀ ਸਕੀਮ 'ਚ ਭਰਿਆ ਸੀਗਾ, ਮੈਂ ਦੇਖਿਆ ਵੀ ਹੈ, ਉਹਦੇ ਤਾਂ ਨਟ ਉਹ ਵੀ ਜੰਗਾਲ ਨਹੀਂ ਪਈਗੀ।
ਹਾਂ,
ਆ ਪਰਸ ਜਿਹੜਾ ਦੂਜੇ ਪਾਸੇ ਰਾਮੇ ਕਿਆਂ ਨੇ ਪ੍ਰੋਜੈਕਟ ਲਾਇਆ, ਤਿੰਨ ਕੁ ਮਹੀਨੇ ਹੀ ਹੋਏ ਆ, ਉਹ ਸਾਰਾ ਜੰਗਾਲ ਨਾਲ ਹੀ ਗਲਿਆ ਪਿਆ ਹੈਗਾ।
ਉਹ ਤੇ ਬਸ ਤੇ ਉਹ ਦੋ ਸਾਲ ਕੱਢਦਾ ਨਹੀਂ।
ਫਿਰ ਇੱਕ ਗੱਲ ਹੋਰ ਵੀ ਯਾਰ, ਵੈਸੇ ਤਾਂ ਮੈਂ ਨੋਟ ਕੀਤੀ ਹੈ, ਚਲੋ ਆਪਾਂ ਨੂੰ ਲੇਟ ਕਰਕੇ ਆਪਾਂ ਕਾਹਲੇ ਪੈ ਕੇ ਸਮਝਦੇ ਨਹੀਂ ਚੀਜ਼ ਨੂੰ।
ਹਾਂ
ਹੁਣ ਜਿਵੇਂ ਪਿੰਦੀ ਕੀ ਮੋਟਰ ਚੋਰੀ ਹੋ ਗਈ ਸੀਗੀ, ਉਹਨਾਂ ਦਾ ਬੀਮਾ ਸੀਗਾ ਤੇ ਚੱਲ ਉਹਦੀ ਮੋਟਰ ਕੰਪਨੀ ਵਾਲੇ ਨੇ ਨਵੀਂ ਦਿੱਤੀ ਆ ਉਹਨੂੰ, ਬੀਮੇ ਦੇ ਵਿੱਚ ਕਲੇਮ ਹੋ ਗਈ।
ਬਿਲਕੁਲ, ਹਾਂ ਹਾਂ,
ਹੁਣ ਇਹਨਾਂ ਦੀ ਪ੍ਰਾਈਵੇਟ ਵਾਲੇ ਤਾਂ ਚਲੋ ਨਹੀਂ ਦਿੰਦੇ ਗੇ ਇਹ ਚੀਜ਼, ਉਹ ਤਾਂ ਜ਼ਿਮੀਂਦਾਰ ਦੇ ਪੇਟੇ ਹੀ ਪੈਂਦੇ ਹੈਗੇ ਆ ਪੈਸੇ।
ਪ੍ਰਾਈਵੇਟ ਵਾਲਾ ਥੋੜ੍ਹਾ ਨੇੜੇ ਲੱਗਣਾ। ਬਿਲਕੁਲ, ਕਿਸਾਨਾਂ ਨੂੰ ਵੀ ਬੇਨਤੀ ਹੈ, ਜੇ ਪ੍ਰਾਈਵੇਟ 'ਚ ਵੀ ਲਵਾਉਣਾ ਤਾਂ ਸਸਤੇ ਦੇ ਚੱਕਰ 'ਚ ਨਾ ਪਾਓ, ਪ੍ਰੋਜੈਕਟ ਉਹ ਲਵਾਓ ਜਿਹੜਾ ਸਿੱਕੇ ਬੰਦ ਹੋਵੇ। ਅੱਜ ਹੋ ਸਕਦਾ ਤੁਹਾਡਾ ਵੀਹ ਤੀਹ ਹਜ਼ਾਰ ਵੱਧ ਲੱਗ ਜੇ, ਪਰ ਜਿਹੜਾ ਇਹ ਸਸਤੇ ਮਾਲ ਲੱਗੀ ਜਾਂਦੇ ਆ, ਇਹਨਾਂ ਦੀ ਭਰਾਵੋ ਲਾਈਫ ਹੈ ਨਹੀਂ। ਉਹਦੇ ਨਾਲੋਂ ਤੁਸੀਂ ਡੀਜ਼ਲ ਬਾਲ ਲਓ, ਉਹ ਵਧੀਆ। ਆਹ ਸਕੀਮਾਂ ਸਕੂਮਾਂ ਜਿਹੜੇ ਪ੍ਰਾਈਵੇਟ ਵਾਲੇ ਕੱਢਦੇ ਆ, ਇਹ ਬਾਹਲੀਆਂ ਕਾਰਗਰ ਹੈ ਨਹੀਂ ਗੀਆਂ। ਬਹੁਤ ਫਾਰਮਰ ਮੈਂ ਰੋਂਦੇ ਵੇਖੇ ਆ, ਇਹਨਾਂ ਦੇ ਗੇਟਾਂ 'ਚ ਧਰਨੇ ਲਾਉਂਦੇ ਵੀ ਵੇਖੇ ਆ।
ਨਹੀਂ, ਉਹ ਤਾਂ ਤੇਰੀ ਗੱਲ ਸਿਆਣੀ ਹੈ। ਚਲੋ ਤੂੰ ਤਾਂ ਯਾਰ ਅੱਖਾਂ ਖੋਲ੍ਹਤੀਆਂ ਮੇਰੀਆਂ, ਮੈਂ ਭਰਦਾ ਜਾ ਕੇ, ਹਜੇ ਤੀਹ ਤਰੀਕ ਤੱਕ ਦਾ ਟਾਈਮ ਹੈਗਾ, ਕਿਉਂਕਿ ਸਰਕਾਰ ਤੋਂ ਮਿਲੇ ਤੇਲ ਤਾਂ ਜੁੱਤੀ 'ਚ ਵੀ ਪਵਾ ਲੈਣਾ ਚਾਹੀਦਾ, ਤਾਂ ਫਿਰ ਵੀ ਆਪਣੇ ਖੇਤ ਦੇ ਵਿੱਚ ਮੋਟਰ ਲੱਗਣੀ ਹੈ, ਫਿਰ ਵੀ ਸਰਕਾਰ ਜ਼ਿੰਮੇਵਾਰ ਹੈ ਵਿੱਚ ਇਹਦੀ।
ਬਿਲਕੁਲ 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 ਬਿਲਕੁਲ। ਸਾਰੇ ਕਿਸਾਨਾਂ ਨੂੰ ਵੀ ਬੇਨਤੀ ਹੈ, ਜਿਨ੍ਹਾਂ ਨੂੰ ਸੋਲਰ ਦੀ ਲੋੜ ਹੈ, ਵੀਹ ਹਜ਼ਾਰ ਕਨੈਕਸ਼ਨ ਵਾਸਤੇ ਪੋਰਟਲ ਪੇਡਾ ਦਾ ਨੇ ਖੋਲ੍ਹਿਆ ਹੈਗਾ। ਤੁਸੀਂ ਆਪਦਾ ਸ਼ੇਅਰ ਭਰੋ, ਦੋ ਢਾਈ ਮਹੀਨੇ ਤਿੰਨ ਮਹੀਨਿਆਂ ਦੇ ਵਿੱਚ ਤੁਹਾਡੇ ਕਨੈਕਸ਼ਨ ਲੱਗ ਜੂ। ਆਉਂਦੇ ਸੀਜ਼ਨ ਇਹੀ ਕਨੈਕਸ਼ਨ ਨੂੰ ਤੁਸੀਂ ਵਧੀਆ ਚਲਾਓਗੇ ਤੇ ਲੰਮਾ ਟਾਈਮ ਚੱਲੂਗਾ। ਇਹ ਐਵੇਂ ਸਸਤੀਆਂ ਸੁਸਤੀਆਂ ਸਕੀਮਾਂ 'ਚ ਨਾ ਪਾਓ, ਉਹਦੇ 'ਚ ਤੁਹਾਡੇ ਲੱਗਣਾ ਕੂੜਾ। ਉਹ ਮੈਂ ਪਹਿਲੀ ਜਿਹੜੀ ਸ਼ੁਰੂਆਤ 'ਚ ਗੱਲ ਕਹੀ ਸੀ ਵੀ ਸਕੀਮ ਪਵਾਉਣੀ ਹੈ ਕਿ ਸਕੀਮ ਲੈਣੀ ਹੈ, ਇਹ ਹੁਣ ਤੁਹਾਡੇ ਹੱਥ 'ਚ ਹੈ।